ਐਮਪੀ ਦੀ ਇਲੈਕਸ਼ਨ ਆਈ, ਮਲਵਿੰਦਰ ਸਿੰਘ ਜੀ ਕੰਗ ਇੱਥੇ ਖੜੇ। ਅਸੀਂ ਮੈਡਮ ਅਨਮੋਲ ਗਗਨ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਇੱਥੋਂ ਅਨਮੋਲ ਤੁਹਾਡੇ ਜਿਹੜੇ ਐਮਪੀ ਸਾਹਿਬ ਤੇ ਤੁਸੀਂ ਉਹਨਾਂ ਨੂੰ ਇੱਥੇ ਤੇ ਜਿਤਾ ਕੇ ਭੇਜਿਆ। ਔਰ ਇਹ ਜਿਹੜਾ ਜਿੰਨਾ ਵੀ ਸਿਹਰਾ ਜਾਂਦਾ ਸੀ, ਉਹ ਸਾਡੇ ਮੈਡਮ ਅਨਮੋਲ ਗਗਨ ਮਾਨ ਜੀ ਨੂੰ ਜਾਂਦਾ ਸੀ। ਉਹਨਾਂ ਨੇ ਹੀ ਸਾਨੂੰ ਦਿਸ਼ਾ ਨਿਰਦੇਸ਼ ਦੇ ਕੇ ਘਰ ਘਰ ਦੇ ਵਿੱਚ ਭੇਜਿਆ ਕਿ ਜਾ ਕੇ ਆਪਣੇ ਵਾਰਡ ਦੇ ਵਾਸੀਆਂ ਨੂੰ ਜਾ ਕੇ ਤਿਆਰ ਕਰੋ, ਜਿਹੜੇ ਆਮ ਆਦਮੀ ਪਾਰਟੀ ਦਾ ਸਾਥ ਫੜਨ। ਜਿਵੇਂ ਤੁਹਾਨੂੰ ਪਤਾ ਹੈ ਕਿ ਨਸ਼ਿਆਂ ਦੇ ਵਿਰੁੱਧ ਬਹੁਤ ਵੱਡਾ ਇੱਕ ਯੁੱਧ ਚੱਲ ਰਿਹਾ ਇਸ ਵਕਤ ਔਰ ਬਹੁਤ ਤਕੜੇ ਤਕੜੇ ਬੰਦਿਆਂ ਨੂੰ ਨਸ਼ਿਆਂ ਦੇ ਵਿਰੁੱਧ।
ਬਹੁਤ ਹੀ ਸਤਿਕਾਰਯੋਗ ਸਾਡੇ ਹਲਕਾ ਖਰੜ ਦੇ ਮੁੱਖ ਸੇਵਾਦਾਰ, ਸਾਡੀ ਭੈਣ M L A ਹਲਕਾ ਖਰੜ ਅਨਮੋਲ ਗਗਨ ਮਾਨ ਜੀ, ਪਹਿਲਾਂ ਤਾਂ ਮੈਂ ਆਪ ਜੀ ਦੇ ਸਾਰਿਆਂ ਦੇ ਵੱਲੋਂ ਵਾਰਡ ਨੰਬਰ ਸੱਤ, ਦਸ, ਗਿਆਰਾਂ ਦੀ ਸੰਗਤ ਇੱਥੇ ਮੈਂ ਦਰਸ਼ਨ ਕਰ ਰਿਹਾ, ਮੈਂ ਸਾਰਿਆਂ ਦੇ ਵੱਲੋਂ M L A ਮੈਮ ਦਾ ਅੱਜ ਇੱਥੇ ਪਹੁੰਚਣ ਉੱਤੇ, ਕਿਉਂਕਿ ਬਹੁਤ ਵਧੀਆ ਸ਼ੁਭ ਕਾਰਜ ਜਿਹੜਾ ਹੋਣ ਜਾ ਰਿਹਾ ਉਸ ਦੇ ਸੰਬੰਧ ਦੇ ਵਿੱਚ ਪਹੁੰਚੇ ਹਾਂ। ਅਸੀਂ ਸਾਰੇ ਆਪ ਜੀ ਨੂੰ ਜੀ ਆਇਆਂ ਆਖਦੇ ਹਾਂ। ਔਰ ਮੈਂ ਸਤਿਕਾਰਯੋਗ ਸਾਧ ਸੰਗਤ ਜੀਓ, ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਆਪਾਂ ਕਿੰਨਾ ਤੜਫਦੇ ਆ ਰਹੇ ਹਾਂ। ਪਿਛਲੇ ਤਕਰੀਬਨ ਸਾਢੇ ਚਾਰ ਸਾਲਾਂ ਤੋਂ ਨਗਰ ਕੌਂਸਲ ਵੱਲ ਆਪਾਂ ਦੇਖਦੇ ਆ ਰਹੇ ਹਾਂ ਕਿ ਸਾਡੇ ਸ਼ਹਿਰ ਦਾ ਵਿਕਾਸ ਕਿਉਂ ਰੁਕਿਆ ਹੋਇਆ ਹੈ। ਅੱਜ ਆਪਾਂ ਸਾਰੇ, ਤੁਸੀਂ ਕੋਈ ਨਾ ਕੋਈ ਦਰਦ ਦਿਲਾਂ ਦੇ ਵਿੱਚ ਲੈ ਕੇ ਬੈਠੇ ਹੋ ਕਿ ਕਿਸੇ ਦੀ ਨਾਲੀ ਨਹੀਂ ਸਾਫ਼ ਹੁੰਦੀ, ਕਿਸੇ ਦੀ ਗਲੀ ਨਹੀਂ ਬਣੀ, ਔਰ ਸਮਾਂ ਬਾਕੀ ਕਿੰਨਾ ਰਹਿ ਗਿਆ? ਸਿਰਫ ਛੇ ਮਹੀਨੇ, ਜਿਹੜੀ ਕਿ ਸਾਡੀ ਮੌਜੂਦਾ ਕਮੇਟੀ ਕਾਬਜ਼ ਹੈ ਔਰ ਉਸਨੇ ਸਾਢੇ ਚਾਰ ਸਾਲ ਦੀ ਗੁਜ਼ਾ- ਕਾਰਗੁਜ਼ਾਰੀ ਆਪ ਜੀ ਦੇ ਸਾਹਮਣੇ ਹੈ। ਔਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ, ਸਾਡੀ ਸਮੁੱਚੀ ਟੀਮ ਨੇ, ਚੇਅਰਮੈਨ ਰਾਣਾ ਹਰੀਸ਼ ਜੀ, ਪ੍ਰਦੀਪ ਰੂੜਾ ਵੀਰ ਜੀ ਹੋਣੀ, ਅਸੀਂ ਸਾਰਿਆਂ ਨੇ, ਸਾਡੇ ਕੌਂਸਲਰ ਸਾਹਿਬਾਨ ਖੁਸ਼ਵੀਰ ਜੀ, ਅਸ਼ਵਨੀ ਜੀ, ਅਸੀਂ ਸਾਰੇ ਮੈਡਮ ਨੂੰ ਜਾ ਕੇ ਰਿਕੁਐਸਟ ਕੀਤੀ ਕਿ ਮੈਡਮ, ਸਾਡੇ ਸ਼ਹਿਰ ਦਾ ਬਹੁਤ ਬੁਰਾ ਹਾਲ ਹੈ, ਤੁਸੀਂ ਆਪ ਇਸ ਦੀ ਆਬਜ਼ਰਵੇਸ਼ਨ ਕਰੋ। ਔਰ ਸਾਡੀ ਬੇਨਤੀ ਨੂੰ ਸਵੀਕਾਰਦੇ ਆ ਉਹਨਾਂ ਨੇ ਜੋ ਆਪ ਜੀ ਦੇ ਸਾਹਮਣੇ ਪਿੱਛੇ ਵੀ ਆਪਾਂ ਨੇ ਵਿਕਾਸ ਦੇ ਕਾਰਜਾਂ ਦਾ ਸਾਡੇ M L A ਮੈਮ ਉਦਘਾਟਨ ਕਰਕੇ ਗਏ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਤੇ। ਔਰ ਅੱਜ ਸਾਨੂੰ ਮੌਕਾ ਮਿਲਿਆ, ਆਪਾਂ ਨੂੰ ਸਾਰਿਆਂ ਨੂੰ ਮੌਕਾ ਮਿਲਿਆ ਕਿ ਸਾਡੇ ਤੇ ਕੋਈ ਦਇਆ ਦ੍ਰਿਸ਼ਟੀ ਹੋਈ ਹੈ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਕਿਉਂਕਿ ਇਹਨਾਂ ਦੇ ਮਨ ਦੇ ਵਿੱਚ ਬਹੁਤ ਵੱਡਾ ਜਜ਼ਬਾ ਹੈ ਕਿ ਸਾਡਾ ਸ਼ਹਿਰ ਹੀ ਕੋਈ ਵੀ ਸਾਡਾ ਪਿੰਡਾਂ ਦਾ ਭਰਾ, ਕੋਈ ਵੀ ਪੰਚ ਸਰਪੰਚ ਇਸ ਗੱਲੋਂ ਦੁਖੀ ਨਾ ਹੋਵੇ ਕਿ ਸਾਡੇ ਪਿੰਡ ਵਿੱਚ ਜਾਂ ਸਾਡੇ ਮਹੱਲੇ ਵਿੱਚ ਵਿਕਾਸ ਨਹੀਂ ਹੋਇਆ, ਕਿਉਂਕਿ ਸਰਕਾਰ ਬਹੁਤ ਵਧੀਆ ਮਾਨ ਸਾਹਿਬ ਦੀ ਸਰਕਾਰ ਹੈ।
ਔਰ ਸਾਰਿਆਂ ਦਾ ਸੋਚਦੀ ਹੈ। ਆਪ ਜੀ ਦੇ ਸਾਹਮਣੇ ਵਧੀਆ ਵਧੀਆ ਸਕੀਮਾਂ ਆ ਰਹੀਆਂ। ਹੁਣ ਮੈਡਮ ਜੀ ਤੁਹਾਨੂੰ ਦੱਸਣਗੇ ਕਿਹੜੀਆਂ ਵਧੀਆ ਸਕੀਮਾਂ ਹੋਰ ਅੱਗੇ ਵੀ ਆਪਾਂ ਨੂੰ ਮਿਲਣ ਜਾ ਰਹੀਆਂ। ਔਰ ਉਸ ਦੇ ਤਹਿਤ ਅੱਜ ਦਾ ਜਿਹੜਾ ਵਿਕਾਸ ਕਾਰਜਾਂ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ, ਅਸੀਂ ਆਪ ਜੀ ਦਾ ਸਾਰਿਆਂ ਦੇ ਸਾਡੇ ਸ਼ਹਿਰ ਨਿਵਾਸੀਆਂ ਦੇ ਵੱਲੋਂ ਆਪ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਪ੍ਰੈਸ ਪ੍ਰੈਸ ਦੇ ਸਾਡੇ ਵੀਰ ਸਾਹਿਬਾਨ ਸਾਰੇ ਪਹੁੰਚੇ ਸਤਿਕਾਰਯੋਗ, ਇਹਨਾਂ ਦਾ ਵੀ ਧੰਨਵਾਦ। ਔਰ ਸਾਡੇ ਪ੍ਰਦੀਪ ਰੂੜਾ ਵੀਰ ਜੀ ਦਾ, ਇਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਸਾਨੂੰ ਦੋ ਸ਼ਬਦ ਕਹਿਣ ਦਾ ਮੌਕਾ ਦਿੱਤਾ। ਔਰ ਬਹੁਤ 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 ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਜੁਝਾਰੂ ਨੇਤਾ ਸਾਡੇ M.L.A ਸਾਹਿਬ ਮੈਡਮ ਅਨਮੋਲ ਗਗਨ ਮਾਨ, ਮੈਂ ਇਹਨਾਂ ਦਾ ਸਾਡੇ ਸ਼ਹਿਰ ਦੇ ਵਿੱਚ ਪਹੁੰਚਣ ਤੇ ਵਾਰਡ ਨੰਬਰ ਛੇ, ਵਾਰਡ ਨੰਬਰ ਸੱਤ, ਗਿਆਰਾਂ ਔਰ ਦਸ ਦੇ ਵਸਨੀਕਾਂ ਵੱਲੋਂ ਬਹੁਤ ਬਹੁਤ ਜੀ ਆਇਆਂ ਆਖਦਾ। ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਅਸੀਂ ਵੀ ਐਮ ਸੀ ਬਣੇ ਹੈ। ਅਸੀਂ ਇੱਕ ਨਗਰ ਕੌਂਸਲ ਦੇ ਵਿੱਚ ਸਾਢੇ ਚਾਰ ਸਾਲ ਐਮ ਸੀ ਬਣਿਆ ਨੂੰ ਹੋ ਗਏ।
ਜਦੋਂ ਅਸੀਂ ਇਹਨਾਂ ਦੇ ਸੰਪਰਕ 'ਚ ਆਏ, ਇਹਨਾਂ ਨੇ ਇੱਕੋ ਗੱਲ ਕਰੀ ਸੀ ਕਿ ਜੇ ਮੈਂ
ਅਸੀਂ ਆਪਣੇ ਇਲਾਕੇ ਦੇ ਵਿੱਚ ਕੰਮ ਕਰਾਉਣੇ ਵਾਸਤੇ ਨਗਰ ਕੌਂਸਲ ਦੇ ਵਿੱਚ ਹਰ ਮੀਟਿੰਗ ਦੇ ਵਿੱਚ ਆਪਣੇ ਸ਼ਹਿਰ ਦੀ ਤਰੱਕੀ ਵਾਸਤੇ ਬਹੁਤ ਰੌਲਾ ਪਾਇਆ, ਪਰ ਸਾਡੀ ਕਿਸੇ ਨੇ ਨਹੀਂ ਸੁਣੀ। ਸਾਨੂੰ ਮ- ਅਨਮੋਲ ਗਗਨ ਮਾਨ ਮੈਡਮ ਦੇ ਜਦੋਂ ਅਸੀਂ ਸੰਪਰਕ ਮਾ ਆਏ ਤਾਂ ਇਹਨਾਂ ਨੇ ਸਾਨੂੰ ਇੱਕੇ ਭਰੋਸਾ ਦਿਆ ਵੀ ਮੇਰੇ ਅੰਦਰ ਇੱਕ ਰੀਝ ਹੈ ਵੀ ਸ਼ਹਿਰ ਨੂੰ ਸੁੰਦਰ ਬਣਾਉਣਾ। ਅਸੀਂ ਕਿਹਾ ਮੈਡਮ, ਸਾਡੇ ਵੀ ਅਸੀਂ ਜਿਹੜੇ ਚਾਰ ਦੇ ਵਿੱਚ ਇੱਕ ਇੱਛਾ ਹੈ ਵੀ ਅਸੀਂ ਸ਼ਹਿਰ ਨੂੰ ਸੁੰਦਰ ਬਣਾਈਏ। ਉਹਨਾਂ ਦਾ ਆਸ਼ੀਰਵਾਦ ਸਾਨੂੰ ਅੱਜ ਸ਼ਹਿਰ ਨੂੰ ਚਾਰ ਪੰਜ ਜਗ੍ਹਾ ਉਦਘਾਟਨ ਕਰਨ ਦਾ ਮੌਕਾ ਮਿਲਿਆ ਔਰ ਪੰਦਰਾਂ ਕਰੋੜ ਲਗਭਗ ਸਾਡੀ ਨਗਰ ਕੌਂਸਲ ਦੇ ਸਾਰੇ।
ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ, ਸ਼ਹਿਰ ਵਾਸੀਆਂ ਦਾ, ਮਾਵਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਸਾਡੀ ਆਮ ਆਦਮੀ ਪਾਰਟੀ ਦੀ ਪਹੁੰਚੀ ਸਮੁੱਚੀ ਟੀਮ, ਨੌਜਵਾਨ ਵੀਰ, ਮੀਡੀਆ ਵਾਲੇ ਵੀਰ ਤੇ ਸਾਡੀ ਪੂਰੀ ਟੀਮ, ਸਾਡੇ ਐਮਸੀ ਸਾਹਿਬ ਬਹਾਦਰ ਸਿੰਘ ਓਕੇ ਜੀ, ਨੰਦੀਪਾਲ ਜੀ, ਸਾਡੇ ਐਮਸੀ ਸਾਹਿਬ ਪ੍ਰਦੀਪ ਰੂੜਾ ਜੀ, ਸਾਡੇ ਐਕਸ ਐਮਸੀ ਸਾਹਿਬ ਅਸ਼ਵਨੀ ਕੁਮਾਰ ਜੀ। ਹੋਵੇ ਮੁੱਦਾ ਇਹ ਆ ਵੀ ਸਟੇਟ ਵਾਲੇ ਵੀ ਲੀਡਰ ਖਾ ਜਾਂਦੇ ਆ, ਐਮਸੀ ਵਾਲੇ ਵੀ ਲੀਡਰ ਖਾ ਜਾਂਦੇ ਆ। ਪ੍ਰਧਾਨ ਕਹਿੰਦਾ ਜੀ ਇਹ ਐਮਸੀ ਦਾ ਪੈਸਾ ਹੈ। ਐਮਸੀ ਦਾ ਮਤਲਬ ਕਿ ਐਮਸੀ ਦਾ ਲੋਕਾਂ ਦਾ ਪੈਸਾ ਹੈ। ਆਪਾਂ ਕਿਹੜਾ ਜੇਬ ਚੋਂ ਪੈਸੇ ਲਾਉਂਦੇ ਆ ਕਿ ਅਸੀਂ ਜੇਬ ਦੇ ਵਿੱਚੋਂ? ਸਾਰਾ ਪੈਸਾ ਲੋਕਾਂ ਦਾ ਹੁੰਦਾ ਜਿਹੜਾ ਤੁਸੀਂ ਖਾ ਰਹੇ ਹੋ, ਜਿਹੜਾ ਤੁਹਾਡੇ ਨਾਲ ਰਲ ਕੇ ਕੁਝ ਐਮਸੀ ਵੀ ਖਾ ਰਹੇ ਨੇ, ਜੋ ਪਬਲਿਕ ਦਾ ਤੁਸੀਂ ਨੁਕਸਾਨ ਕਰ ਰਹੇ ਹੋ। ਦੂਜੇ ਦਿਨ ਬੈਠ ਕੇ ਤੁਸੀਂ ਵੀਡੀਓ ਪਾ ਦਿੰਦੇ ਹੋ, ਕਰਪਸ਼ਨ ਦੇ ਚਾਰਜ ਤੁਹਾਡੇ ਸਾਬਤ ਹੋ ਗਏ ਨੇ ਲੋਕਲ ਬਾਡੀ ਡਿਪਾਰਟਮੈਂਟ ਦੇ ਵਿੱਚ। ਲਗਾਤਾਰ ਬੈਠੇ ਇੱਥੇ ਕਾਂਗਰਸ ਦੇ ਜਿਹੜੇ ਤੁਹਾਡੇ ਪ੍ਰਧਾਨ ਆ, ਉਹਨਾਂ ਨੇ ਲੁੱਟ ਖਸੁੱਟੀ ਕੀਤੀ। ਇਹ ਨਹੀਂ ਕਿ ਮੈਂ ਪੋਲੀਟੀਕਲ ਬਿਆਨ ਦੇ ਰਹੀ ਹਾਂ।
ਉੱਪਰ ਜਾ ਕੇ ਅਵਾਰਡ ਲੈ ਆਉਂਦੇ ਆ ਕੁਰਾਲੀ ਨੂੰ ਸੋਹਣੇ ਸ਼ਹਿਰ ਦਾ। ਅੰਦਰ ਵੜ ਕੇ ਤਾਂ ਦੇਖੋ ਨਾ ਕੁਰਾਲੀ ਦੇ ਤੁਸੀਂ ਸੀਵਰੇਜ ਦਾ ਕੀ ਕੀਤਾ। ਪੈਸਾ ਤਾਂ ਹੈਗਾ ਹੀ ਆ ਹਮੇਸ਼ਾ ਤੋਂ ਆ ਕੁਰਾਲੀ ਦੇ ਵਿੱਚ। ਖਰੜ ਦੇ ਵਿੱਚ ਸੈਂਕੜੇ ਕਰੋੜ ਰੁਪਏ ਨਾਲ ਅਸੀਂ ਹੁਣ ਕਰਕੇ ਦਿਖਾਵਾਂਗੇ। ਡੇਢ ਦੋ ਸਾਲ ਪਏ ਐ, ਹੁਣ ਕਰਕੇ ਦਿਖਾਵਾਂਗੇ ਅਸੀਂ ਖਰੜ ਦੇ ਵਿੱਚ ਉਹ ਕੰਮ ਜਿਹੜੇ ਇਹਨਾਂ ਤੋਂ ਸੱਤਰ ਸਾਲਾਂ 'ਚ ਨਹੀਂ ਹੋਏ। ਖਰੜ ਜੇ ਤੁਹਾਨੂੰ ਬਦਲਿਆ ਬਦਲਿਆ ਨਾ ਲੱਗੇ ਤੇ ਫਿਰ ਗੱਲ ਕਰੇ। ਸੋ ਕੁਰਾਲੀ ਦੇ ਵਿੱਚ ਵੀ ਇਹ ਨਹੀਂ ਹੈ ਕਿ ਪੈਸਾ ਨਹੀਂ ਹੈ, ਜਿੰਨਾ ਹੈ ਓਨਾ ਲਾ ਰਹੇ ਹੋ। ਜਿੱਥੇ ਦੇਖੋ ਹਰ ਥਾਂ ਜਾ ਕੇ ਲੋਕ।
ਮੈਡਮ ਅਨਮੋਲ ਗਗਨ ਮਾਨ ਹਲਕਾ ਇੰਚਾਰਜ ਤੇ ਹਲਕਾ ਸਾਡੇ M.L.A ਖਰੜ ਤੇ, ਜਿਨ੍ਹਾਂ ਨੇ ਵੱਖ-ਵੱਖ ਵਾਰਡਾਂ ਦੇ ਵਿੱਚ ਪਹਿਲਾਂ ਵੀ ਤੇ ਅੱਜ ਵੀ ਉਦਘਾਟਨ ਕਰਕੇ ਸਾਡੇ ਸ਼ਹਿਰ ਨੂੰ ਬਹੁਤ ਸੁੰਦਰ ਔਰ ਨੁਹਾਰ ਬਦਲਣ ਵਾਸਤੇ ਇਹ ਜਿਹੜੇ ਪ੍ਰੋਗਰਾਮ ਰੱਖੇ ਹੈ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਆਸ ਕਰਦਾ ਵੀ ਇਹ ਸਾਰੀ ਆਮ ਆਦਮੀ ਪਾਰਟੀ ਜਿਹੜੀ ਟੀਮ ਕੁਰਾਲੀ ਵਾਲੀ ਹੈ, ਇਹ ਲੱਗ ਕੇ ਅਫਸਰਾਂ ਦੇ ਗੱਲ ਤਾਲਮੇਲ ਕਰਕੇ ਇਹਨੂੰ ਜਲਦੀ ਤੋਂ ਜਲਦੀ ਨੇਪਰੇ ਚੜ੍ਹਾਉਣ ਦੀ ਕੋਸ਼ਿਸ਼ ਕਰੂੰਗੇ ਔਰ ਸ਼ਹਿਰ ਨੂੰ ਸੁੰਦਰ ਬਣਾਉਣ ਵਾਸਤੇ ਅਸੀਂ ਸਾਰੇ ਐਮ ਸੀ ਸਾਹਿਬਾਨ ਵਚਨਬੱਧ ਹਾਂ। ਧੰਨਵਾਦ।
Thank you. ਪ੍ਰੋਜੈਕਟਾਂ ਦੇ ਉਦਘਾਟਨ ਕੀਤੇ ਗਏ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅੱਜ ਮੈਡਮ ਅਨਮੋਲ ਗਗਨ ਮਾਨ ਜੀ ਨੇ ਨੀਂਹ ਪੱਥਰ ਰੱਖੇ ਆ ਸ਼ਹਿਰ ਵਾਸਤੇ, ਬਹੁਤ ਵਧੀਆ ਕੰਮ ਕਰ ਰਹੇ ਆ ਮੈਡਮ। ਇਹ ਇਕੱਲੇ ਨੀਂਹ ਪੱਥਰ ਨਹੀਂ ਹੈ ਜੀ, ਜਿਵੇਂ ਸਾਡੇ ਵਾਰਡ 'ਚ ਮੈਡਮ ਆਏ ਸੀਗੇ ਇੱਕ ਹਫ਼ਤਾ ਪਹਿਲਾਂ ਤੇ ਉਹ ਕੰਮ ਸ਼ੁਰੂ ਹੋ ਗਿਆ। ਨਹੀਂ, ਇਸ ਤਰ੍ਹਾਂ ਨਹੀਂ ਹੈ ਵੀ ਲੀਡਰ ਆਉਂਦੇ ਸੀਗੇ, ਨੀਂਹ ਪੱਥਰ ਰੱਖ ਦੇਣਾ ਤੇ ਕੰਮ ਨਹੀਂ ਹੋਣਾ। ਇਹ ਸਾਡੇ ਮੈਡਮ ਦੀ ਖਾਸੀਅਤ ਹੈ, ਜੋ ਕਹਿੰਦੇ ਉਹ ਕਰਕੇ ਦਿਖਾਉਂਦੇ ਆ।
ਜੋ ਚਾਵਲਾ ਹੋਟਲ ਨੂੰ ਅੱਜ ਕਮਿਊਨਿਟੀ ਸੈਂਟਰ ਦੇ ਵਿੱਚ ਬਦਲਿਆ ਗਿਆ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਉਪਰਾਲਾ ਜੀ ਮੈਡਮ ਦਾ, ਕਿਸੇ ਗਰੀਬ ਕੁੜੀ ਦਾ ਵਿਆਹ ਹੋ ਗਿਆ, ਬਹੁਤ ਵਧੀਆ ਉਪਰਾਲਾ ਜੀ। ਵੈਸੇ ਵੀ ਖੰਡਰੇ ਪਿਆ, ਖਰਾਬ ਹੋ ਰਿਹਾ ਸਾਰਾ।
ਨਹੀਂ, ਨਸ਼ੇੜੀਆਂ ਦਾ ਅੱਡਾ ਬਣਿਆ ਪਤਾ।
ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਸੀਗਾ ਜੀ, ਇਸ- ਇਸ ਕਰਕੇ ਮੈਡਮ ਨੇ ਕਰਿਆ ਸਾਰਾ ਇਹ।
ਠੀਕ ਹੈ, ਹੋਰ ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਬਸ ਵਧੀਆ, ਸ਼ਹਿਰ ਵਾਸੀਆਂ ਦਾ ਜੀ ਮੈਡਮ ਦਾ ਸਾਥ ਦੇਣਾ ਚਾਹੀਦਾ। ਕੰਮ ਵਧੀਆ ਕਰ ਰਹੇ ਆ ਮੈਡਮ ਸਾਡੇ, ਜੋ ਕਹਿੰਦੇ ਉਹ ਕੰਮ ਹੋਊਗਾ।
ਠੀਕ, thank you.